ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਸਰ੍ਹੋਂ ਦੀ ਇੱਕ ਅਹਿਮ ਬਿਮਾਰੀ ਚਿੱਟੀ ਕੁੰਗੀ ਬਾਰੇ। ਇਹ ਬਿਮਾਰੀ ਜੜ੍ਹਾਂ ਨੂੰ ਛੱਡ ਕੇ ਪੌਦੇ ਦੇ ਹਰ ਹਿੱਸੇ ਉੱਤੇ ਹਮਲਾ ਕਰਦੀ ਹੈ। ਬਿਮਾਰੀ ਦੀ ਸ਼ੁਰੂਆਤ ਪੱਤੇ ਦੇ ਹੇਠਲੇ ਪਾਸੇ ਚਿੱਟੇ ਤੇ ਬਦਾਮੀ ਰੰਗ ਦੇ ਧੱਬਿਆਂ ਤੋਂ ਹੁੰਦੀ ਹੈ, ਜਿਹੜੀ ਵੱਧਦੀ ਵੱਧਦੀ ਤਣੇ ਤੇ ਫਿਰ ਫਲੀਆਂ ਤੱਕ ਪਹੁੰਚ ਜਾਂਦੀ ਹੈ। ਬਿਮਾਰੀ ਦਾ ਹਮਲਾ ਜ਼ਿਆਦਾ ਹੋਵੇ ਤੇ ਫੁੱਲ ਦੀ ਸ਼ਕਲ ਬਿਲਕੁਲ ਬਦਲ ਜਾਂਦੀ ਹੈ ਤੇ ਬਿਮਾਰੀ ਵਾਲੇ ਫਲੀਆਂ ਦੇ ਵਿੱਚ ਦਾਣੇ ਬਿਲਕੁਲ ਨਹੀਂ ਬਣਦੇ। ਜ਼ਿਆਦਾ ਸਿੱਲ ਵਾਲਾ ਮੌਸਮ, ਧੁੰਦ ਵਾਲਾ ਮੌਸਮ ਇਸ ਬਿਮਾਰੀ ਦੇ ਵਧਣ ਵਿੱਚ ਬਹੁਤ ਜ਼ਿਆਦਾ ਮਦਦਗਾਰ ਸਾਬਤ ਹੁੰਦਾ ਹੈ। ਇਹ ਬਿਮਾਰੀ ਤੋਂ ਬਚਾਉਣ ਦੇ ਲਈ ਜਿਸ ਵੀ ਖੇਤ ਵਿੱਚ ਇਹ ਬਿਮਾਰੀ ਆਈ ਹੋਵੇ, ਉਹਦੀ ਰਹਿੰਦ ਖੂੰਹਦ ਨੂੰ ਨਸ਼ਟ ਕਰ ਦੇਣਾ ਚਾਹੀਦਾ ਹੈ। ਇਸ ਤੋਂ ਇਲਾਵਾ 60 ਅਤੇ 80 ਦਿਨਾਂ ਦੇ ਉੱਪਰ ਫਸਲ ਦੇ ਉੱਪਰ Ridomil Gold 200 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰਨੀ ਚਾਹੀਦੀ ਹੈ। ਧੰਨਵਾਦ।